ਹਾਂਜੀ, ਤਾਂ ਅੱਜ ਇੱਕ ਸਵਾਲ ਪੁੱਛਦੇ ਆਂ ਆਪਦੇ ਸਾਰੇ ਕਿਸਾਨ ਭਰਾਵਾਂ ਨੂੰ ਕਿ ਫਸਲ ਦੇ ਵਿੱਚ ਤੁਸੀਂ ਪੋਟਾਸ਼ ਦੀ ਵਰਤੋਂ ਕਰਦੇ ਹੋ ਬਈ? ਜੇ ਨਹੀਂ ਕਰਦੇ ਤਾਂ ਅੱਜ ਪੋਟਾਸ਼ ਦੇ ਫਾਇਦੇ ਤੇ ਫਸਲ ਦੇ ਵਿੱਚ ਜਦੋਂ ਪੋਟਾਸ਼ ਦੀ ਕਮੀ ਹੋ ਜਾਂਦੀ ਹੈ ਉਹਦੇ ਕੀ ਨੁਕਸਾਨ ਨੇ, ਆਹ ਵੀਡੀਓ ਦੇ ਵਿੱਚ ਆਪਾਂ ਪੂਰੀ ਡਿਟੇਲ ਦੇ ਵਿੱਚ ਦੱਸਾਂਗੇ। ਫਸਲ ਦੇ ਵਿੱਚ ਜ਼ਿਆਦਾਤਰ ਕਿਸਾਨ ਕੀ ਕਰਦੇ ਨੇ, ਨਾਈਟ੍ਰੋਜਨ ਤੇ ਫਾਸਫੋਰਸ ਦੀ ਪੂਰਤੀ ਦੇ ਲਈ ਯੂਰੀਆ ਜਾਂ ਡੀਏਪੀ ਦਾ ਪ੍ਰਯੋਗ ਕਰਦੇ ਆ ਕਿਸੇ ਵੀ ਤਰ੍ਹਾਂ ਦੀ ਫਸਲ ਆ। ਪਰ ਜਿਹੜਾ ਇੱਕ ਹੋਰ ਮੇਨ ਤੱਤ ਆ ਜਿਹੜਾ ਕਿ ਬੂਟੇ ਨੂੰ ਚਾਹੀਦਾ ਕਿਸੇ ਵੀ ਤਰ੍ਹਾਂ ਦੀ ਫਸਲ ਹੋਵੇ, ਉਹ ਹੈਗਾ ਪੋਟਾਸ਼। ਉਹਨੂੰ ਆਪਾਂ ਜ਼ਿਆਦਾਤਰ ਧਿਆਨ ਦੇ ਵਿੱਚ ਰੱਖਦੇ ਨਹੀਂ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪੋਟਾਸ਼ ਦੇ ਫਾਇਦੇ ਬਾਰੇ ਦੱਸਾਂਗੇ, ਉਹਦੇ ਫਾਇਦੇ ਕੀ ਨੇ ਪੋਟਾਸ਼ ਦੇ। ਜੇ ਬੂਟੇ ਦੇ ਵਿੱਚ ਪੋਟਾਸ਼ ਹੋਊਗੀ ਤਾਂ ਆਪਣੇ ਕੋਲੇ ਬੂਟਾ ਹਰਾ ਭਰਾ ਰਹੂਗਾ ਤੇ ਬਿਮਾਰੀਆਂ ਦਾ ਜਿਹੜਾ ਟਾਕਰਾ ਕਰ ਸਕੂਗਾ, ਮੌਸਮ ਦੀ ਮਾਰ ਹੋਵੇ ਉਹਨੂੰ ਝੱਲ ਲੂਗਾ। ਤੇ ਜੇ ਕਮੀ ਹੋਊਗੀ ਤਾਂ ਆਪਣਾ ਝਾੜ ਵੀ ਘਟੂਗਾ, ਤੁਹਾਡੀ ਖਰਚਾ ਵੀ ਵਧੂਗਾ, ਤੁਹਾਡੀ ਫਸਲ ਹੈ ਜਿਹੜੀ ਉਹ ਦੇਖਣ ਨੂੰ ਵੀ ਨਹੀਂ ਸੋਹਣੀ ਲੱਗੂਗੀ। ਤਾਂ ਆਪਾਂ ਇਹ ਕੁਝ ਹੋਣ ਨਹੀਂ ਦੇਣਾ। ਪੋਟਾਸ਼ ਦੀ ਕਮੀ ਨੂੰ ਪੂਰੀ ਕਰਨ ਦੇ ਲਈ ਬਾਜ਼ਾਰ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਰਸਾਇਣਿਕ ਖਾਦਾਂ ਉਪਲਬਧ ਨੇ, ਪਰ JU agri science ਇੱਕ ਨਵੀਂ ਪੋਟਾਸ਼ ਤੁਹਾਡੇ ਸਾਹਮਣੇ ਲੈ ਕੇ ਆਇਆ, ਜਿਹੜੀ ਕਿ JU potash ਦੋ ਹਜ਼ਾਰ ਦੇ ਨਾਂ ਤੇ ਮਾਰਕੀਟ ਦੇ ਵਿੱਚ ਮਿਲੀ ਜਾਂਦੀ ਹੈ। ਇਹਦੀ ਡੋਜ਼ ਆ ਜਿਹੜੀ ਬਾਈ ਉਹ ਇੱਕ ਸੌ ਅੱਸੀ ਗ੍ਰਾਮ ਡੋਜ਼ ਆ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ। ਤੇ ਇਹ ਆਰਗੈਨਿਕ ਪੋਟਾਸ਼ ਹੈ, ਇੱਕ ਆਰਗੈਨਿਕ ਪ੍ਰੋਡਕਟ ਹੈ ਇੱਕ, ਤੇ ਪਾਣੀ ਦੇ ਵਿੱਚ ਪੂਰੀ ਪ੍ਰੋਪਰ ਚੰਗੀ ਤਰ੍ਹਾਂ ਘੁਲਣਸ਼ੀਲ ਆ। ਤੁਸੀਂ JU potash ਦੋ ਹਜ਼ਾਰ ਨੂੰ ਕਿਸੇ ਵੀ ਦਵਾਈ ਦੇ ਵਿੱਚ ਮਿਕਸ ਕਰ ਸਕਦੇ ਹੋ, ਚਾਹੇ ਕੋਈ ਵੀ ਫੰਗੀਸਾਈਡ ਆ, ਚਾਹੇ ਕੋਈ ਵੀ ਇਨਸੈਕਟੀਸਾਈਡ ਆ। ਤੇ ਇਹ ਬਾਜ਼ਾਰ ਦੇ ਵਿੱਚ ਜਿੱਥੋਂ ਮਰਜ਼ੀ ਤੁਸੀਂ ਲੈ ਸਕਦੇ ਹੋ। ਇਹਦੇ ਨਾਲ ਤੁਹਾਡਾ ਝਾੜ ਵੀ ਵਧੂਗਾ ਤੇ ਬੂਟਾ ਜਿਹੜਾ ਉਹ ਮਜ਼ਬੂਤ ਰਹੂਗਾ, ਤਕੜਾ ਰਹੂਗਾ ਤੇ ਤੁਹਾਨੂੰ ਮੁਨਾਫਾ ਜਿਹੜਾ ਉਹ ਬਹੁਤ ਜ਼ਿਆਦਾ ਹੋਊਗਾ। ਤਾਂ ਇੱਕ ਨਾਰਾ ਲਾਉਣੇ ਆ ਸਾਰੇ ਰਲ ਕੇ, ਹੁਣ ਲੱਗੂ ਛਲਾਂਗ JU potash ਦੋ ਹਜ਼ਾਰ ਨਾਲ।
J U Agri Sciences, मिट्टी मुस्कुराएगी।